ਆਏ ਆਏ ਖੜ੍ਹ ਜਾ ਉੱਥੇ ਜੀ ਚੱਲ ਨਵੀਂ ਦੂਰ ਤੇ ਚੱਲ ਪੁੱਤ ਅੜਿਆ ਚੱਲ ਚੱਲ ਵੀ ਇੱਕੀ ਓਕੇ ਰੋਇਆ ਬਾਂ ਹਾਂ ਚੱਲ ਵੀ ਦੇਖ ਲੈ ਮੈਨੂੰ ਚੱਲਿਆ ਨਹੀਂ ਹਜੇ ਹੁਣ ਜੁੜਿਆ ਬੰਦਾ ਇੱਕ ਬੰਦਾ ਆਇਆ ਨਾਲ ਬਾਈ ਦੇਖਿਓ ਮੜੀ ਹੋ ਆ ਜਾਂਦੀ ਆ ਸਾਡਾ ਆਵਾਜ਼ ਦੇ ਚੱਕਰ ਹੁੰਦਾ ਦੋ ਬੰਦੇ ਜੁੜ ਗਏ ਲਾਈਵ ਵੀ ਪਾ ਦਾਂਗੇ ਆਪਾਂ ਨੂੰ ਨਹੀਂ ਮਿਲਦਾ ਮਾਨ ਦੇਖੀ ਵੀਰੇ ਆਵਾਜ਼ ਆਉਂਦੀ ਆ ਲਓ ਵੀ ਫਾਰਾਂ ਦੇ ਨੇੜੇ ਕਰ ਲੈਣੇ ਬਚਾਲਿਆ ਜੋ ਬਈ ਏਕੇ ਹੁੰਦੇ ਬੰਦੇ ਜੁਮੇ ਦਾ ਹੁੰਦੇ ਹਾਂਜੀ ਹੁੰਦੇ ਬਈ ਅੰਤ ਫਰਾਂ ਦੇ ਨਾਲ ਤਫੇ ਮਾ ਬਹੁਤ ਇੰਨਾ ਕੀ ਤੋ ਕੀਰਾਂ ਨੂੰ ਘਾ ਕੇ ਨੇੜੇ ਬਸ ਹਾਂਜੀ ਬਾਈ ਸਾਸੀਗਾਲ ਸਾਰਿਆਂ ਨੂੰ ਜਿੰਨੇ ਮੇਰੇ ਭਰਾ ਲਾਈਵ ਤੇ ਜੁੜੇ ਆ ਤੇ ਕੱਜ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ ਆਪਾਂ ਸਾਰੇ ਦੇਖ ਹੀ ਰਹੇ ਆ ਨਾ ਉਹਦੇ ਚ ਸਾਡਾ ਪਹਿਲਾ ਮੈਚ ਸੀਗਾ ਜਿਹੜੀ ਆਪਣੀ ਟੀਮ ਖੇਡ ਲਈ ਨੀ ਬਰਨਾਲਾ ਸਰੂਪ ਦੀ ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਪਹੋੜੀ ਨੰਨਤੀਆਂ ਲੱਖਾਂ ਵੀ ਮੇਰੇ ਨਾਮ ਤੇ ਲੱਗਦੇ ਆ ਇਹ ਅਸੀਂ ਟੀਮ 2 ਦਿਨ ਪਹਿਲਾਂ ਲਾਗੀ ਸੀ ਬਣਾਉਣ ਬਾਈ ਜਿਹੜੇ ਜਾ ਕੇ ਚਲੋ ਪਹਿਲਾਂ ਪਲੇਅਰਾਂ ਨੂੰ ਕਿਹਾ ਬੱਸ ਜ਼ਰਾ ਰੁਕੋ ਤੇ ਰਾਤ ਜਦੋਂ ਸਾਡੀ ਗੱਲ ਹੋਈ ਆ ਆਪਣੀ ਵਧੀਆ ਟੀਮ ਬਣੀ ਵੀ ਜਿਹੜੇ ਪਲੇਅਰ ਅਸੀਂ ਆ ਖੜਿਆ ਸਾਰੇ ਆ ਪਲੇਅਰ ਸੀਗੇ ਤੇ ਬਾਕੀ ਰਹਿੰਦੇ ਪਲੇਅਰ ਸੀਗੇ ਬਾਈ ਬੂਟਾ ਨਾਣਾ ਬਾਪਰ ਦੇ ਸੀਗਾ ਪ੍ਰਵੀਨ ਤੇ ਰਕੇਸ਼ ਬਾਪਰ ਤੇ ਹਿਸ਼ਾਰੇ ਦਾ ਚਿਹਰਾ ਵੀ ਸੀਗਾ ਦਾਨਾ ਮਿੱਟੀ ਸੀ ਤੇ ਸਤੀ ਦੜਬਾ ਧਿਆਨਾ ਦੜਬਾ ਤੇ ਗੁਰੀਤ ਲੇਰ ਕਾਜੂ ਰਾਣੀ ਕੀ ਫੋਨ ਵੀ ਜਾਨੀ ਕਿ ਇੱਕ ਦੋ ਪਲੇਅਰ ਸੀਗੇ ਨਾਲ ਸਾਡੇ ਇਹ ਜਦੋਂ ਰਾਤ ਨੇਰੇ ਹੁੰਦੇ ਨੇ ਇਹਨਾਂ ਦਾ ਮੈਸੇਜ ਆਉਂਦਾ ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੀ ਦਿੱਤੀ ਆ ਕਾਲੇ ਬਾਗੜਣ ਵਾਲੇ ਨੇ ਦੀਪਕ ਗੋਦੀ ਨੇ ਇਸ ਸਾਨੂੰ ਨਹੀਂ ਪਤਾ ਬਾਈ ਉਹਨੇ ਦਿੱਤੇ ਆ ਜਾਂ ਨਹੀਂ ਦਿੱਤੇ ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨੇ 30000 ਰੁਪਏ ਲੈਣ। ਉਹਨੇ ਇਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਾਈ ਹੁਣ 30000 ਕਿੱਥੋਂ ਦੇ ਸਕਦੇ ਸੀਗੇ। ਅਸੀਂ ਆ ਜਿਹੜੀ ਪਾਰਟਿਸਿਪੇਟ ਕੀ ਅਸੀਂ ਉਹੀ ਗੱਲ ਕੀਤੀ ਆ ਉਹਦੇ ਤੋਂ ਬਾਅਦ ਅਸੀਂ ਦੂਜੀ ਉਹਨੇ ਕੋਈ ਗੱਲ ਨਹੀਂ ਕਰੀ। ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਾਈ ਸਾਨੂੰ ਉਹਨੇ 2.5 ਲੱਖ ਰੁਪਏ ਪਾਰਟਿਸਿਪੇਟ ਕੀ ਆ ਵੀ ਅਸੀਂ ਕਿੱਢਣ ਜਾਵਾਂਗੇ ਨਹੀਂ ਫਿਰ ਅਸੀਂ ਬੰਦੇ ਫੂਰ ਕਰ ਲੈਣੇ ਨਵੀਂ ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋ ਜਾਂ ਤੁਸੀਂ ਆਪ ਕਰ ਲਓ। ਤੇ ਉਹਨਾਂ ਨੇ ਸਾਨੂੰ ਫੇੜਨ ਤੋਂ ਦਿੱਤਾ ਜਵਾਬ ਤਾਂ ਕਰਕੇ ਸੀ ਵੀ ਸਾਡੇ ਨਵੇਂ ਪਲੇਅਰ ਵੀ ਕੋਸਟ ਬਾਹਲੇ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੀ ਵੀ ਗਏ ਆ ਇਹ ਟੀਮ ਲੈ ਕੇ ਵੀ ਅਸੀਂ ਪਹੁੰਚੇ ਸਵੇਰ 10:30 ਵਜੇ ਟੀਮ ਬਣੀ ਸਾਡੀ ਰੈਡੀ ਹੋ ਕੇ ਜਦੋਂ ਗੱਡੀ 'ਚ ਬੈਠੇ ਆ ਤੇ ਮੈਂ ਬਾਈ ਕਾਲੇ ਬਾਗੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਸਾਨੂੰ ਦੂਰੋਂ ਪੈਂਦਾ ਜੀ ਸਾਡੀ ਪ੍ਰੋਪਰ ਟੀਮ ਬਣੀ ਵੀ ਸੀ ਵੀ ਸਾਡਾ ਮੈਚ ਦੂਜਾ ਕਰੋ ਟਾਈਮ ਤੇ ਨਹੀਂ ਪਹੁੰਚਿਆ ਜਾਂਦਾ ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ ਉੱਥੇ ਰਹੋ ਆਗੇ ਤੇ ਬਾਈ ਜਿੰਨੀ ਕਿ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਕਿੰਨੀ ਜ਼ਰੂਰੀ ਹੈ ਤੇ ਉਹਨਾਂ ਕਹਿੰਦੇ ਕੱਲ ਮੈਚ ਲੱਖਾਂ ਵੀ ਖੇਡਦਾ ਸੀ ਤੇ ਸਾਡੇ ਬੰਦੇ ਸਾਨੂੰ ਉਹ ਵੀ ਜ਼ਰੂਰੀ ਸੀ ਅਸੀਂ ਪਹਿਲਾਂ ਨਹੀਂ ਆ ਸਕਦੇ ਸੀ ਉਹਦੇ ਚ ਉਹਦੇ ਕਰਕੇ ਬਾਈ ਅਸੀਂ 10 6:30 ਵਜੇ ਟੰਡੋ ਤੁਰੇ ਆ ਤੇ ਲੱਖਾਂ ਤੇ ਆਪਣਾ ਬਬਰਾ ਠਿਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਿਆ ਸੀ ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਸੀ ਲਧਾਨੀ ਹਸਪੀਟਲ ਦੇ ਵਿੱਚੋਂ ਸੱਦਿਆ ਤੇ ਸਾਨੂੰ ਇਹ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਾਈ ਕਾਲੇ ਬਾਗੜੀਆਂ ਦੀ ਬੇਇੱਜ਼ਤੀ ਵੀ ਇਹਦੇ ਕੋਲ ਟੀਮ ਨਹੀਂ ਪਹੁੰਚੀ ਅਸੀਂ ਤਾਂ ਬਾਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਜਦੋਂ ਟੀਮ ਵੀ ਅਸੀਂ ਕੱਟਤੀ ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੇ ਪਰ ਜਿਹੜੀ ਉਹ ਤੋਂ ਬਾਅਦ ਵਾਲੀ ਟੀਮ ਸੀ ਉਹ 2 ਘੰਟੇ ਬਾਅਦ ਚ ਪਹੁੰਚੀ ਉਹ ਕਿਉਂ ਨਹੀਂ ਕੱਟੀ ਗਈ ਜੀ ਜੱਗੂ ਦੀ ਗੱਡੀ ਖਰਾਬ ਹੋ ਗਈ ਉਹ ਸੱਚ ਬੋਲ ਰਿਹਾ ਸੀ ਅਸੀਂ ਕੋਲ ਜਿੱਨਾਂ ਕੇ ਗਏ ਭੋਗ ਪਰ ਜਿੱਦਾਂ ਦੀ ਗੱਡੀ ਖੜੀ ਸੀ ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ ਮੈਨੂੰ ਟਾਈਮ ਦੇ ਦੇ ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ ਬਾਈ ਸਾਡੀ ਗੱਲ ਤਾਂ ਨਹੀਂ ਸੁਣਾਈ ਕਿਸੇ ਲੋਕਾਂ ਨੂੰ ਜੀ ਅਸੀਂ ਕਿਹੜੀ ਮਜਬੂਰੀ ਚ ਪਸਣਾ ਅਸੀਂ ਤਾਂ ਬੰਦਿਆਂ ਨਾਲ ਧੱਕਾ ਕਰ ਕਰ ਕੇ ਲੈ ਗਏ ਆਉਣੇ ਆ ਹਨ ਤੇ ਬਾਬਰੀ ਦਿੱਤਿਆਲ ਨੂੰ ਪੁੱਛ ਸਕਦੇ ਹਾਂ ਜਿਹੜੇ ਬੰਦੇ ਕੋਦੇ ਨੇੜੇ ਦੀ ਹੋਏ ਵੀ ਉਹਨੂੰ ਕਿਹੜੀ ਸਥਿਤੀ ਕਿਹਦੀ ਸਤਿਆ ਸੀ ਉਹਦਾ ਭਾਣ ਜਾਂ ਬਿਮਾਰ ਆ ਲੁਧਿਆਣੇ ਧੱਕੇ ਨਾਲ ਬੰਦੇ ਨੂੰ ਬੁਲਾਇਆ ਸੀ ਤੇ ਬੁਲਾਇਆ ਕਾਦੀ ਗੱਤ ਸਾਨੂੰ ਵੀ ਇਹਦਾ ਪਤਾ ਸੀ ਨਾ ਵੀ ਸਾਡੀ ਟੀਮ ਜਿੱਦ ਹੀ ਨਹੀਂ ਅਸੀਂ ਸਿਰਫ ਆਪਣੇ ਜ਼ਿਲ੍ਹੇ ਦੀ ਇੱਜ਼ਤ ਜਿਹੜੇ ਬੰਦਿਆਂ ਨੇ ਜਵਾਬ ਦੇਤਾ ਉਹਨਾਂ ਨਾਲ ਦੇਣਾ ਨਹੀਂ ਦਿੱਤਾ ਬਈ ਕੁਝ ਨਹੀਂ ਸੋਚਿਆ ਸਾਡੀ ਤਾਂ ਕੋਈ ਸੀਗੀ ਨਾ ਸਾਡੀ ਵੀ ਇੱਜ਼ਤ ਸੀ ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲੇ ਮੇਰਾ ਨਾਮ ਲੈ ਕੇ ਵੀ ਗੌਰਪ੍ਰੀਤ ਨਹੀਂ ਬਣਾਊਗਾ ਹੁਣ ਲੋਕਾਂ ਨੂੰ ਇਹ ਹੁਣ ਬਈ ਬਈ ਮੈਂ ਕੋਈ ਸ਼ਨਾ ਗਲਤ ਕਰਦਾ ਇਹਦੇ ਚ ਬਾਕੀ ਜਿਹੜੇ ਪੇਜਾਂ ਪੁੱਜਾਂ ਵਾਲੇ ਜਾ ਕੇ ਵੀਡੀਓ ਪਾਉਂਦੇ ਆ ਬਾਈ ਸਵਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ ਹੁਣ ਆਹ ਵੀਡੀਓ ਪਾ ਦਿਓ ਫੇਰ ਤੁਹਾਨੂੰ ਮੈਂ ਬੰਦੇ ਕਿਹਨੂੰਗਾ ਵੀ ਹਾਂ ਬਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ ਬਾਕੀ ਆ ਬਾਈ ਕਾਲੇ ਇਹਨਾਂ ਲੱਖੇ ਬਨੂੜੀ ਨਾ ਕਰ ਸਕਦੇ ਬਾਰੇ ਜਿ ਕੋ ਝੂਠ ਹੋਵੇ ਬਾਕੀ ਬਾਈ ਉਦੋਂ ਵਾਲੀ ਵੀ ਜਦੋਂ ਆਪਣੀ ਟੀਮ ਸਕ੍ਰੈਚ ਚ ਭਈਆ ਉਦੋਂ ਬਾਅਦ ਵੀ ਕਰਾਉਂ ਡੇਢ ਘੰਟਾ ਡੇਢ ਘੰਟਾ ਖਾਣੀ ਗਈ ਆ ਹਾਂਜੀ ਆਪਾਂ ਕਿਹਾ ਕਿੱਦਣੋ ਨਹੀਂ ਸਾਡੇ ਕਿਹਨਾਂ ਦਾ ਮੌਕਾ ਸੀ ਟੀਮ ਮਹਾਜਰ ਮੌਕੇ ਤੇ ਖੜੀ ਜਾਂਦੀ 100000 ਰੁਪਏ ਆਸੀਂ ਨਹੀਂ ਪਹੁੰਚਿਆ ਉੱਥੇ ਤੋਂ ਫਿਰ ਵੀ ਜਿਹੜੇ ਘੰਟੇ ਖਾਲੀ ਰਹੀ ਆ ਤਾਂ ਮੈਚ ਕਰਾ ਸਕਦੇ ਸੀ ਮੈਚ ਉਹਨੇ ਟਾਈਮ ਤੇ ਮੈਚ ਹੋ ਜਾਂਦਾ ਅਸੀਂ ਉੱਥੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਖੜੇ ਨੇ ਆ ਤੁਹਾਨੂੰ ਕਹਿੰਦੇ ਸਾਨੂੰ ਮੈਕ ਵੀ ਮੈਕ ਤੇ ਬੋਲੂ ਉਹਨੇ ਪਲੇਅਰਾਂ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ ਇਹ ਕਹਿੰਦੇ ਮੈਕ ਤੇ ਬੁਲਾਵਾਂਗੇ ਸਾਨੂੰ ਬਾਅਦ ਚ ਬੋਲਣ ਲਈ ਦਿੱਤਾ ਮੈਂ ਮੈਕ ਉਹ ਤੋਂ ਵੀ ਫੜਦੇ ਕਹਿੰਦੇ ਕਾਲੇ ਬਾਈ ਨੂੰ ਆ ਜਾਣ ਦਿਓ ਇਹਦੇ ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੇ ਆ ਜਾਂ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੀ ਨਾਲ ਇਦਾਂ ਕੀਤੀ ਜਾਂ ਕਮੇਟੀ ਨੇ ਜੋ ਕੀਤੀ ਸਾਡੀ ਟੀਮ ਪਰ ਟੀਮ ਕੱਟ ਕੇ ਤਾਂ ਬਾਈ ਕੋਈ ਹੱਲ ਨਹੀਂ ਮਿਲਿਆ ਹਨਾ ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ 11 ਟਾਈਮ ਤੱਕ ਸਾਡੀ ਟੀਮ ਖੇਡ ਜੰਦੀ ਸੀ ਪੱਟੀਆਂ ਲਾਈਆਂ ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜਿਆ ਦੂਜੇ ਪਲੇਅਰ ਗਰਾਊਂਡ 'ਚ ਬੈਠੇ ਸੀ ਤੇ ਜਾਂ ਤਾਂ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦੇ ਜਿਹੜੀ ਜੱਜੂ ਵਰਗਾਂ ਦੀ ਟੀਮ ਸੀ ਉਹ ਵੀ ਕੱਟ ਗਈ ਉਹ ਵੀ 2 ਘੰਟੇ ਲੇਟ ਸੀ ਕੋਈ ਹੋਰ ਬੋਲਣਾ ਹੈ ਵਾਸੇ ਹੀ ਆ ਸਾਰੇ ਨਾ ਸਾਸੀ ਕਾਲ ਬਾਈ ਸਾਰਿਆਂ ਨੂੰ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਬਾਈ ਲੋਕ ਗਾਲਾਂ ਕੱਢਦੇ ਆ ਬਿਨਾਂ ਗੱਲਾਂ ਤੋਂ ਹਨਾ ਵੀ ਜਦੋਂ ਜਿਹੜੀ ਗੱਲ ਦੇ ਸੀ ਦੇਣਦਾਰ ਹੈ ਨਹੀਂਗੇ ਅਸੀਂ ਕਿਸੇ ਤੋਂ ਗਾਲਾਂ ਕਿਉਂ ਲੈ ਜੇ ਨਹੀਂ ਵੀਡੀਓ ਨਾ ਪਾਉਂਦੇ ਸਾਡਾ ਸਰ ਜਾਂਦਾ ਬਸ ਵੀਰੇ ਨਾ ਤਾਂ ਕਾਲੇ ਬਗ ਜਿੰਨਾ ਕਸੂਰਾ ਵੀ ਨਹੀਂ ਕੋਈ ਉਹਦੇ ਵੀ ਬੜੇ ਸੂਲ ਪੱਕੇ ਆ ਠੀਕ ਆ ਵਧੀਆ ਗੱਲਾਂ ਆ ਸੀ ਵੀ ਸੰਕਾਰ ਕਰਿਆ ਵਾ ਸਾਰਾ ਜਹੂ ਅਜੇ ਕੁਝ ਨਹੀਂ ਬੋਲੇ ਭਾਈ ਸਾਡੇ ਕਸੂਰਾ ਕੋਈ ਸਾਰਾ ਹਨਾ ਨਾ ਕਾਲੇ ਬਗ ਜਿੰਨਾ ਕਸੂਰਾ ਹੈ ਵਿੱਚ ਬੰਦੇ ਉਹ ਪਲੇਅਰ ਕੋਈ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਬਈ ਕਹਿੰਦੇ ਪੰਜੰਗਣਾ ਤਰਜ਼ਾਰ ਨਹੀਂ ਹੁੰਦੀਆਂ ਬਸ ਦੋ ਪਲੇਅਰਾਂ ਨੇ ਮੌਕੇ ਤੇ ਗੱਲ ਰਾ ਤਾਂ ਕੇ ਜਵਾਬ ਦਿੱਤਾ ਟੀਮ ਵੀ ਸਵੇਰੇ ਬਣਾਉਣੀ ਪਈ ਆ ਸਾਨੂੰ ਪਤਾ ਕਿਵੇਂ ਬਣਾਈ ਆ ਸਾਨੂੰ ਪਤਾ ਪਟੀਲੀ ਬਣਾਈ ਆ ਕਾਲੇ ਬਾਈ ਨੂੰ ਦੱਸਿਆ ਵੀ ਪਹਿਲਾਂ ਸਾਰਾ ਕੁਝ ਬਾਈ ਨੇ ਰਿਕਾਰਡਿੰਗ ਤੇ ਕਾਲੇ ਬਾਈ ਨੂੰ ਬਾਈ ਮੈਂ ਸਾਰਾ ਇਹ ਚੀਜ਼ ਦੱਸਿਆ ਵੀ ਇਹ ਮੈਚ ਪਿੱਛੇ ਕਰਦੇ ਹਾਂ ਹਾਂ ਵੀ ਇਦਾਂ ਪਲੇਅਰਾਂ ਨੇ ਮੰਗ ਕੀਤੀ ਆ ਕਿ ਉਹ ਤੁਹਾਡਾ ਨਾਂ ਲੈ ਰਿਹਾ ਵੀ ਤੁਸੀਂ ਪਲੇਅਰਾਂ ਨੂੰ ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ ਮੈਂ ਵੀ ਮੈਚ ਜਬੂਲੂ ਕਰਾਉਣਾ ਦਾ ਨਹੀਂ ਸੋ ਆਪਾਂ ਨੇ ਆ ਬਬਰਾਂ ਵੀ ਆ ਗਿਆ ਬਬਰੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਤੇ ਕਿਹੜੇ ਤੇ ਤਰਾ ਭਾਂਡਿਆ ਮਾਰ ਤੀਆਂ ਪੂਰਾ ਸਾਰਾ ਮੋਰ ਜੀ ਕਰਤਾ ਹਾਂ ਬਈ ਅਸੀਂ ਮੈਂ ਬਹੁਤ ਪ੍ਰੋਬਲਮ ਜੀਦਾ ਤੇ ਬਾਈ ਨੇ ਕਿਹਾ ਬਰਪ੍ਰਿਤ ਨੇ ਮੈਂ ਕੱਢ ਲਈ ਆ ਆਦੇ ਪਲੇਅਰ ਪਹੁੰਚੇ ਨਹੀਂਗੇ ਕੀ ਕੰਮ ਕਰਦੇ ਹੋ ਓਕੇ ਬਾਈ ਸਾਸੀ ਵਾਲੀ ਫੋਟੋ